ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਦੇ ਹਾਂ ਕਿ ਪ੍ਰੋਟੀਨ ਖਾਣ ਨਾਲ ਕੈਂਸਰ ਹੋ ਸਕਦਾ ਹੈ। ਕਈ ਫਰਜ਼ੀ ਖੁਰਾਕ ਉਸਤਾਦ ਇਹ ਵੀ ਮੰਨਦੇ ਹਨ ਕਿ ਪ੍ਰੋਟੀਨ ਖਾਣ ਨਾਲ, ਖਾਸ ਕਰ ਮਾਸਾਹਾਰੀ ਪ੍ਰੋਟੀਨ ਸਰੋਤ ਖਾਣ ਨਾਲ ਕੈਂਸਰ ਹੋ ਸਕਦਾ ਹੈ। ਇਸ ਗੱਲ ਵਿੱਚ ਅੱਧੇ ਤੋਂ ਵੀ ਘੱਟ ਸੱਚਾਈ ਹੈ। ਅਸਲ ਵਿੱਚ ਲੀਨ ਪ੍ਰੋਟੀਨ ਖਾਣ ਨਾਲ ਕਦੇ ਕੈਂਸਰ ਨਹੀਂ ਹੋ ਸਕਦਾ। ਇਸ ਗੱਲ ਵਿੱਚ ਕੁਝ ਹੱਦ ਤੱਕ ਸੱਚਾਈ ਹੈ ਕਿ ਮਾਸਾਹਾਰੀ ਖਾਣੇ ਵਿੱਚ ਪਾਈ ਜਾਣ ਵਾਲੀ ਦਰਮਿਆਨੀ ਚੰਗੀ ਚਰਬੀ, ਯਾਨੀ ਕਿ ਸੈਚੁਰੇਟਡ ਫੈਟ, ਸਾਡੀ ਪਾਚਨ ਪ੍ਰਣਾਲੀ ਦੇ ਕਿਸੇ ਇੱਕ ਹਿੱਸੇ ਦਾ ਕੈਂਸਰ ਕਰ ਸਕਦੀ ਹੈ। ਇਹੀ ਕਾਰਨ ਹੈ ਕਿ ਲਾਲ ਮਾਸ, ਜੋ ਕਿ ਸਾਨੂੰ ਬੱਕਰੇ ਆਦਿ ਜਾਨਵਰਾਂ ਤੋਂ ਮਿਲਦਾ ਹੈ, ਉਸ ਨੂੰ ਖਾਣ ਤੋਂ ਮਨ੍ਹਾ ਹੀ ਕੀਤਾ ਜਾਂਦਾ ਹੈ। ਪਰ ਇਹ ਵੀ ਸੱਚ ਹੈ ਕਿ ਜੇਕਰ ਤੁਹਾਡੀਆਂ ਦਿਨ ਦੀਆਂ ਸਿਰਫ ਦਸ ਪਰਸੈਂਟ ਕੈਲਰੀ ਹੀ ਦਰਮਿਆਨੀ ਚੰਗੀ ਚਰਬੀ ਤੋਂ ਆ ਰਹੀਆਂ ਹਨ, ਤਾਂ ਤੁਹਾਨੂੰ ਕੈਂਸਰ ਜਾਂ ਇਹੋ ਜਿਹੀ ਕਿਸੇ ਹੋਰ ਬਿਮਾਰੀ ਦੀ ਕੋਈ ਫਿਕਰ ਕਰਨ ਦੀ ਲੋੜ ਨਹੀਂ। ਫਿਕਰ ਉਹਨਾਂ ਨੂੰ ਕਰਨੀ ਚਾਹੀਦੀ ਹੈ ਜੋ ਚਿਕਨਾਈ ਵਾਲੇ ਬੱਕਰੇ ਦਾ ਮੀਟ ਰੋਜ਼ ਖਾਂਦੇ ਹਨ। ਸੰਘਣੇ ਪ੍ਰੋਟੀਨ ਦੇ ਸਰੋਤ ਕਦੇ ਕੈਂਸਰ ਨਹੀਂ ਕਰਦੇ, ਤਾਂ ਕਰਕੇ ਅਣਮਿੱਥੀਆਂ ਗੱਲਾਂ ਤੇ ਯਕੀਨ ਨਾ ਕਰੋ। ਆਪਾਂ ਤੁਹਾਡੇ ਨਾਲ ਓਨਲੀ ਫੋਰ ਪੱਕੀ ਤੇ ਸਹੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ, ਤਾਂ ਆਪਣੇ ਚੈਨਲ ਦੇ ਨਾਲ ਬਣੇ ਰਹੋ। ਅੱਗੇ ਆਪਾਂ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ ਜੀ।